Thank you.

ਲੇਡੀ ਨੂੰ ਇਧਰ ਨੂੰ ਕਰੀਓ ਉਹ ਯਾਰ ਓਕੇ ਹਾਂਜੀ ਬਾਜੀ ਕੀ ਨਾਮ ਜੀ ਇੱਕ ਮਿੰਟ ਰੁਕ ਜਿਹੜਾ ਕਤਲ ਕੀਤਾ ਕਿਉਂ ਕੀਤਾ ਸੀ ਜਿਹੜਾ ਕਤਲ ਕੀਤਾ ਕਿਉਂ ਕੀਤਾ ਸੀ ਅਸਾਂ ਜੀ ਕੀ ਆ ਕੀ ਸੀ ਅੱਛਾ ਹਾਂਜੀ ਨੇ ਕੀ ਕਾਰਨ ਕਿਹਾ ਸੀ ਇਹ ਇਹ ਨਾਲ ਗੱਲਬਾਤ ਸੀ ਇਹ ਕਿਹਦੀ ਨੀਰਨਾ ਹੂੰ ਨੀਰਨਾ ਨੀਰ ਕੋਣਾ ਅੱਛਾ ਤੁਹਾਡੀ ਘਰ ਵਾਲੀ ਆ ਨਹੀਂ ਹਾਂ ਗੱਲਬਾਤ ਸੀ ਕੰਮ ਕਰਦਾ ਡੀਮਾਰਚ ਅੱਛਾ ਹਾਂਜੀ ਉੱਥੇ ਗੱਲਬਾਤ ਸੀ ਤੇਰੀ ਗੱਲਬਾਤ ਸੀਗੀ ਹਾਂਜੀ ਹੋ ਗਈ ਸੀ ਅੱਛਾ ਹਾਂਜੀ ਤੇ ਜਿਹੜਾ ਕਤਲ ਕੀਤਾ ਉਹ ਕੌਣ ਸੀ ਉਹਨਾਂ ਦੇ ਹਸਬੰਦ ਸੀ ਅੱਛਾ ਤੇ ਕਾਹਦੇ ਨਾਲ ਕੀਤਾ ਸੀ ਕਤਲ ਹੋ ਗਈ ਦਾਸ ਜੀ ਸੀ ਅੱਛਾ ਤੇ ਡਰ ਨਹੀਂ ਲੱਗਾ ਸੀ ਕੋਈ ਪਤਾ ਨਹੀਂ ਲੱਗ ਰਿਹਾ ਤੇ ਹੁਣ ਪਛਤਾਵਾ ਹੈਗਾ ਹਾਂਜੀ ਕੀ ਮੰਗ ਲਾ ਇਹ ਜੇ ਬੀਤੀ 20 ਦਸੰਬਰ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਇੱਕ ਡੈੱਡ ਬਾਡੀ ਮੁੰਡਾ ਪਿੰਡ ਦੇ ਕੋਲ ਇੱਕ ਡੈੱਡ ਬਾਡੀ ਜਿਹੜੀ ਹੈ ਸੜਕ ਦੇ ਕੰਢੇ ਤੇ ਪਈ ਹੈ ਜਿਹੜੀ ਕਿ ਬੁਰੀ ਤਰੀਕੇ ਨਾਲ ਉਹਨੂੰ ਤੇਜ਼ ਤਾਰ ਹਥਿਆਰਾਂ ਨਾਲ ਵੜਿਆ ਹੋਇਆ ਹੈ ਤੇ ਉਹ ਜਦੋਂ ਉੱਥੇ ਮੌਕੇ ਤੇ ਜਾ ਕੇ ਕੇਸ ਰਿਸਟਰ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਾ ਵੀ ਇਹ ਡੈੱਡ ਬਾਡੀ ਇੱਕ ਮੁਕੇਸ਼ ਕੁਮਾਰ son of ਸਤਪਾਲ ਸਿੰਘ ਤਲੰਦਰ ਦੀ ਸੀਗੀ ਤੇ ਜਦੋਂ ਹੋਰ ਡੂੰਘਾਈਚੇ ਦੀ ਇਨਵੈਸਟੀਗੇਸ਼ਨ ਕੀਤੀ ਇਹ ਫਿਰ ਪਤਾ ਲੱਗਾ ਵੀ ਇਹਦੀ ਵਾਈਫ ਜਿਹੜੀ ਹੈ ਨੀਰੂ ਇਹਦੇ ਇੱਕ ਹਰਪ੍ਰੀਤ ਹੈਪੀ ਜਿਹੜਾ ਜਲੰਧਰ ਦਾ ਹੀ ਰਹਿਣ ਵਾਲਾ ਸੀ ਤੇ ਨੀਰੂ ਤੇ ਹਰਪ੍ਰੀਤ ਹੈਪੀ ਇਹ ਦੋਨੇ ਡੀਮਾਰਟ ਜਲੰਧਰ ਦੇ ਵਿੱਚ ਜਿਹੜੇ ਕੰਮ ਕਰਦੇ ਸੀਗੇ ਤੇ ਉੱਥੇ ਇਹਨਾਂ ਦੇ ਜਿਹੜੇ ਆਪਸ ਵਿੱਚ ਰਿਲੇਸ਼ਨ ਡਵੈਲਪ ਹੋ ਗਏ ਤੇ ਇਹ ਜਿਹੜੇ ਇੱਕ ਦੂਜੇ ਦੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀਗੇ ਸੋ ਇਹ ਜਿਹੜਾ ਮਰਨ ਵਾਲਾ ਸੀਗਾ ਇਹ ਇਹਨਾਂ ਦੇ ਵਿਆਹ ਦੇ ਵਿੱਚ ਇੱਕ ਰੋੜਾ ਸੀਗਾ ਕਿਉਂਕਿ ਨੀਰੂ ਨੂੰ ਸ਼ਾਇਦ ਲੱਗਦਾ ਸੀਗਾ ਵੀ ਇਹ ਡਾਈਵੋਰਸ ਮੈਨੂੰ ਨਹੀਂ ਦੇਵੇਗਾ ਇਹ ਉਹਨਾਂ ਫਿਰ ਇਹਨੂੰ ਜਿਹੜਾ ਇਹਨਾਂ ਨੇ ਆਪਸ ਦੇ ਵਿੱਚ ਹੰਸਲਾ ਹੋ ਕੇ ਸਲਾਹ ਕੀਤੀ ਪੀਨੂੰ ਜਿਹੜਾ ਇਹਦਾ ਕੱਡਾ ਕੱਢ ਦਿੱਤਾ ਜਾਵੇ ਇਸੇ ਤਹਿਤ 19 ਤਰੀਕ ਨੂੰ ਇਹਨਾਂ ਨੇ ਇੱਕ ਸਾਜਿਸ਼ ਦੇ ਤਹਿਤ ਜਿਹੜਾ ਹੈ ਮਰਨ ਵਾਲੇ ਨੂੰ ਹਰਪ੍ਰੀਤ ਹਪੀ ਨੇ ਆਪਣੇ ਕੋਲ ਬੁਲਾਇਆ ਇਹ ਉੱਥੇ ਬੱਸ ਸਟੈਂਡ ਤੇ ਇਕੱਠੇ ਹੋਏ ਉਸ ਤੋਂ ਬਾਅਦ ਇਹਨਾਂ ਨੇ ਉੱਥੇ ਇਕੱਠੇ ਸ਼ਰਾਬ ਸ਼ੂਪੀਤੀ ਅਤੇ ਉਸੇ ਦਰਾਨੀਏ ਦੋਨੇ ਜਿਹੜੇ ਆਪਣੇ ਜਿਹੜੇ ਹੈ ਨਕਉਦਰ ਸਾਈਡ ਨੂੰ ਕਾਂਸਾਪੂ ਦੇ ਲਾਗੇ ਜਿਹੜਾ ਮੁੰਡਾ ਪਿੰਡ ਦੇ ਲਾਗੇ ਉੱਥੇ ਆ ਗਏ ਉੱਥੇ ਜਿਹੜਾ ਮਰਨ ਵਾਲਾ ਇਹ ਪਿਸ਼ਾਬ ਕਰਨ ਲਈ ਉਤਰਿਆ ਤੇ ਇਹਨੇ ਇੱਥੇ ਅਟੈਕ ਕਰਕੇ ਇਹਨੂੰ ਜਿਹੜਾ ਸੀਰੀਅਸ ਜਿਹੜਾ ਸੱਟਾ ਲਾ ਕੇ ਉਹ ਜਿਹੜਾ ਮਾਰਤਾ ਔਰ ਉਸ ਤੋਂ ਬਾਅਦ ਇਹਨੇ ਟੈਲੀਫੋਨ ਤੇ ਗੱਲ ਵੀ ਕੀਤੀ ਆਪਣੀ ਪ੍ਰੇਮਿਕਾ ਨਾਲ ਵੀ ਮੈਂ ਜਿਹੜਾ ਇਹਦਾ ਕੰਮ ਕਰਤਾ ਵਾ ਸਰ ਹਮਲਾ ਕਾਦੇ ਨਾਲ ਕੀਤਾ ਗਿਆ ਇੱਕ ਦਫਤਰ ਸੀਗਾ ਜੀ ਇਹਨੇ ਕੋਈ 15 ਦਿਨ ਪਹਿਲੇ ਇੱਕ ਦਫਤਰ ਲਿਆ ਸੀਗਾ ਸਪੈਸ਼ਲੀ ਉਸੇ ਵਾਸਤੇ ਉਸ ਦਫਤਰ ਦੇ ਨਾਲ ਇਹਨੇ ਹਮਲਾ ਕਰਕੇ ਕੀਤਾ ਉਹ ਦਫਤਰ ਤੇ ਜਿਹੜਾ ਮਾਰਨ ਤੋਂ ਬਾਅਦ ਇਹ ਮਰਨ ਵਾਲੇ ਦਾ ਮੋਟਰਸਾਈਕਲ ਜਿਹੜਾ ਵਾ ਕਿਉਂਕਿ ਇੱਕੋ ਮੋਟਰਸਾਈਕਲ ਤੇ ਆਏ ਸੀ ਆਪਣਾ ਮੋਟਰਸਾਈਕਲ ਜੰਦਰ ਖੜਾ ਕਰਾਇਆ ਸੀਗਾ ਜਿਹੜਾ ਕਿਊਬਸ ਦਾ ਹੈ ਹਰਪ੍ਰੀਤ ਹੈਪੀ ਤੇ ਇਹ ਦੋਨੇ ਜਣੇ ਆਪਣੇ ਮਰਨ ਵਾਲੇ ਦੇ ਮੋਟਰਸਾਈਕਲ ਦੇ ਇਕੱਠੇ ਆਏ ਸੀਗੇ ਉਹ ਮੋਟਰਸਾਈਕਲ ਤੇ ਉਹਦਾ ਜਿਹੜਾ ਉਹਦਾ ਪਰਸ ਜਿਹਦੇ ਚ ਉਹਦਾ ਆਧਾਰ ਕਾਰਡ ਉਹਦਾ ਪੈਨ ਕਾਰਡ ਤੇ ਉਹਦਾ ਲਾਇਸੈਂਸ ਜਿਹੜਾ ਡਰਾਈਵਿੰਗ ਲਾਇਸੈਂਸ ਸੀ ਉਹ ਸਾਰਾ ਆਪਣੇ ਨਾਲ ਲੈ ਕੇ ਚਲਾ ਗਿਆ ਸੀਗਾ ਉਹ ਸਾਰਾ ਜਿਹੜਾ ਹੈਗਾ ਵਾ ਤੇ ਜਿਹੜਾ ਹਥਿਆਰ ਜਿੰਨੇ ਨੇ ਨਾ ਇਹਨੇ ਕਤਲ ਕੀਤਾ ਵਾ ਉਹ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਮਰਨ ਵਾਲੇ ਦਾ ਮੋਟਰਸਾਈਕਲ ਅਤੇ ਨਾਲ ਜਿਹੜੇ ਹੈਗੇ ਆ ਆਧਾਰ ਕਾਰਡ ਪੈਨ ਕਾਰਡ ਮਰਨ ਵਾਲੇ ਦਾ ਤੇ ਉਹਦਾ ਜਿਹੜਾ ਲਾਇਸੈਂਸ ਹੈ ਉਹ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ ਸਰ ਇਹਨਾਂ ਦੇ ਕੋਈ ਬੱਚਾ ਵੀ ਹੈ ਕਿ ਜਿੰਨੇ ਜੀ ਹਾਂ ਜਿਹੜੇ ਮਰਨ ਵਾਲਾ ਤੇ ਨਿਰੂ ਹੈ ਇਹਦੇ ਇੱਕ 10 ਸਾਲ ਦਾ ਬੇਟਾ ਹੈ ਇੱਕ 6 ਸਾਲ ਦੀ ਬੇਟੀ ਵੀ ਹੈ ਜੀ ਦਾ ਮੈਰਿਡ ਹੈ ਜਿਹੜਾ ਉਹ ਹੈ ਉਹ ਅਨਮੈਰਿਡ ਹੈ ਜੀ ਦੂਜਾ ਜਿਹੜਾ ਹੈਗਾ ਹਰਪ੍ਰੀਤ ਹੈਪੀ ਜਿਹੜਾ ਦੂਸਰਾ ਕਿਊਜ਼ ਦਾ ਉਹ ਅਨਮੈਰਿਡ ਹੈ ਬਲਕਿ ਇਹਨਾਂ ਨੇ ਪ੍ਰੋਗਰਾਮ ਉਹਦੀ ਬੋਟੀ ਨਾਲ ਮਿਲ ਕੇ ਆਏ ਜਿਹੜੀ ਹੱਤਿਆ ਕੀਤੀ ਹਾਂ ਬਿਲਕੁਲ ਜੀ ਕਿਉਂਕਿ ਉਸ ਤੋਂ ਬਾਅਦ ਇਹਨੇ ਆਪਣੇ ਫੋਨ ਤੇ ਗੱਲ ਵੀ ਉਹਦੇ ਨਾਲ ਕੀਤੀ ਰਾਤ 19 ਤਰੀਕ ਨੂੰ ਰਾਤ ਨੂੰ ਉਹਨੂੰ ਮਾਰਨ ਤੋਂ ਬਾਅਦ ਇਹਨੇ ਆਪਣੇ ਇੰਸਟਾਗ੍ਰam ਤੇ ਉਹਨੂੰ ਦੱਸਿਆ ਫੋਨ ਕਰਕੇ ਵੀ ਮੈਂ ਆਪਣਾ ਜਿਹੜਾ ਉਹਨੂੰ ਡੈੱਡ ਕਰਤਾ ਦਾ ਕੰਮ ਕਰਤਾ ਹਾਂਜੀ ਕਿੰਨੇ ਚਿਰ ਤੋਂ ਰਿਲੇਸ਼ਨ ਤੁਸੀਂ ਜੀ ਆਪਕੀ ਕੀ ਕੋਈ ਪਿਛਲੇ 6-7 ਮਹੀਨਿਆਂ ਤੋਂ ਆਪਸ ਵਿੱਚ ਰਿਲੇਸ਼ਨ ਸੀਗਾ ਕਿ ਕਿਹੜੀ ਧਾਰਾ ਲਾਈ ਹੋਈ ਹੈ ਇਹ ਆ ਇਹੋ ਜਿਹੇ ਜਿਹੜੇ ਮਰਡਰ ਦੀ ਲੱਗਦੀ 302 ਦੀ ਜੀ ਠੀਕ ਹੈ ਜੀ ਹੁਣ ਦੋ ਜਣੇ ਗ੍ਰਿਫਤਾਰ ਕੀਤੇ ਹਾਂਜੀ ਦੋ ਜਣੇ ਚ ਦੋਨੇ ਸੀਗੇ ਜਿਹੜੀ ਦੋਨੇ ਦੋਸ਼ੀ ਤੇ ਆ ਇਸ ਤੋਂ ਪਹਿਲਾਂ ਵੀ ਹਾਰਪ੍ਰਿਕ ਹੈ ਪਹਿਲੇ ਉਸ ਹੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਡਾ ਉਹ ਅਸੀਂ ਇਹਦਾ ਲੈ ਕੇ ਇਹਨਾਂ ਦਾ ਤੇ ਉਹ ਇਨਵੈਸਟੀਗੇਸ਼ਨ ਕਰਦੇ ਹਾਂ ਕਿ ਜੇ ਕੋਈ ਹੋਰ ਹੋਏਗਾ ਤੇ ਉਹ ਵੀ ਉਹਦਾ ਵੀ ਦੇਖਿਆ ਜਾਏਗਾ ਪਾਰਟ ਸਾਡਾ ਨਛੇਰਾ ਵੀ ਆਤੀ ਹੈਗਾ ਨਸ਼ਾ ਸ਼ਰਾਬ ਵਗੈਰਾ ਦਾ ਤਾਂ ਹੈਗਾ ਬਾਕੀ ਉਹ ਹਜੇ ਆਪਾਂ ਦੇਖਦੇ ਆ ਡੂਇੰਗ ਇਨਵੈਸਟੀਗੇਸ਼ਨ